ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਸਵਾਗਤ ਆ ਤੁਹਾਡਾ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਦੋਸਤੋ, ਇੱਕ ਨਵੀਂ ਵਰਾਇਟੀ ਆ ਬਾਸਪਤੀ ਦੀ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਦੋਸਤੋ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਬਾਸਪਤੀ ਦੀ ਨਵੀਂ ਵਰਾਇਟੀ ਆ 1979। ਜਿਸ ਤਰ੍ਹਾਂ 1885, 1886, ਉਹਦੇ ਮੁਕਾਬਲੇ 1979 ਆ ਬਾਸਪਤੀ ਦੀ ਜਿਹੜੀ ਵਰਾਇਟੀ ਆ। ਇਹ ਤਕਰੀਬਨ ਆਪਾਂ 22 ਜੁਲਾਈ ਨੂੰ ਟਰਾਂਸਪਲਾਂਟ ਕੀਤੀ ਸੀ ਤੇ ਅੱਜ ਤਕਰੀਬਨ ਹੋ ਗਿਆ 2 ਅਕਤੂਬਰ ਤੇ 70% ਆ ਜਿਹੜਾ ਨਿਸਾਰਾ ਲੈ ਚੁੱਕੀ ਹੈ। ਤੇ 1885 ਆਪਾਂ ਲਾਈ ਸੀਗੀ 12 ਜੁਲਾਈ ਨੂੰ, ਉਹ ਅਜੇ ਦੋਸਤੋ 5% ਨਿਸਰੀ ਆ। ਕਹਿਣ ਦਾ ਮਤਲਬ ਵੀ ਇਹ 1885 ਨਾਲੋਂ ਸਮਾਂ ਘੱਟ ਲਊ ਪੱਕਣ ਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ, ਤਕਰੀਬਨ 70% ਨਿਸਾਰਾ ਇਹਨੂੰ ਹੋ ਚੁੱਕਿਆ। ਇਹਦੇ ਤੇ ਜਿਹੜੀ ਆਪਾਂ ਖੁਰਾਕ ਦਿੱਤੀ ਹੈ, ਉਹ ਵੀ ਦੋਸਤੋ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਧਾ ਗੱਟਾ ਆਪਾਂ ਇਹਦੇ ਤੇ ਪੋਟਾਸ਼ ਦਾ ਪਾਇਆ ਸੀ ਤੇ 5 ਕਿਲੋ 33% ਜ਼ਿੰਕ ਤੇ ਯੂਰੀਆ ਨੂੰ ਦੋਸਤੋ ਦੋ ਗੱਟੇ ਦਿੱਤੇ ਆ। ਨਵਾਂ ਬੀਜ ਹੋਣ ਕਰਕੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ ਤੇ ਥੋੜ੍ਹੀ ਜਿਹੀ ਹਾਈਟ ਇਹਦੀ ਜ਼ਿਆਦਾ ਹੋ ਗਈ। ਡੇਢ ਗੱਟਾ ਯੂਰੀਆ ਦਾ ਇਹਨੂੰ ਬਹੁਤ ਸੀਗਾ। ਜਿਸ ਤਰ੍ਹਾਂ 17-18 ਦੀ ਹਾਈਟ ਹੋ ਜਾਂਦੀ ਆ, ਓਨੀ ਹੋ ਗਈ ਹਾਈਟ। ਇੱਥੇ ਤਕਰੀਬਨ ਦੋਸਤੋ ਆਪਣੇ ਪਾਣੀ ਬਹੁਤ ਮਿੱਠਾ, ਜੇ 17-18 ਵੀ ਇੱਕ ਸਾਲ ਲਾਈ ਸੀ, ਉਹਦਾ ਵੀ ਕੱਦ ਇੰਨਾ ਹੀ ਹੋ ਗਿਆ ਸੀ। ਥੋੜ੍ਹੀ ਜਿਹੀ ਹਾਈਟ ਜ਼ਿਆਦਾ ਆ, ਡੇਢ ਗੱਟਾ ਪੈ ਜਾਂਦਾ ਤੇ ਫਿਰ ਠੀਕ ਸੀਗਾ। ਬਾਕੀ ਦੋਸਤੋ 1885 ਨਾਲੋਂ ਇਹਦੀ ਫੋਟ ਜ਼ਿਆਦਾ ਆ। ਜਿਸ ਤਰ੍ਹਾਂ 1885 ਦੀ ਜਿਹੜੀ ਫੋਟ ਆ, ਉਹ ਪੰਜ ਸ਼ਾਖਾਂ, 10 ਸ਼ਾਖਾਂ ਤੋਂ ਵੱਧ ਨਹੀਂ ਹੈ ਤੇ ਇਹ 15 ਸ਼ਾਖਾਂ, 18 ਸ਼ਾਖਾਂ, 10 ਸ਼ਾਖਾਂ, ਯਾਨੀ ਕਿ ਫੋਟ ਉਹਦੇ ਨਾਲੋਂ ਜ਼ਿਆਦਾ ਆ ਇਸ ਬਾਸਪਤੀ ਦੀ, ਜੋ ਤੁਸੀਂ ਦੇਖ ਰਹੇ ਹੋ ਸਾਹਮਣੇ। ਤੇ ਇਹਦੇ ਤੇ ਆਪਾਂ ਦੋਸਤੋ ਇੱਕ ਵਾਰੀ ਪਦਾਨ ਪਾਈ ਆ ਤੇ ਇੱਕ ਸਪਰੇਅ ਕੀਤੀ ਆ ਜਦੋਂ ਗੋਭ ਤੇ ਆ ਗਈ ਸੀ। ਹੁਣ ਇਹ ਸਮਝ ਲਓ ਵੀ ਹਫ਼ਤੇ ਤੱਕ ਬਿਲਕੁਲ ਦਾਣਾ ਝੱਲ ਜੂਗੀ। ਜੇ ਗਾਂਹ ਲੋੜ ਪਈ ਤੇ ਸਪਰੇਅ ਕਰਾਂਗੇ ਤੇ ਜੇ ਨਾ ਪਈ ਤੇ ਫਿਰ ਲੋੜ ਨਹੀਂ ਦੋਸਤੋ। ਇਹ ਦੋਸਤੋ ਆਪਾਂ ਆਪਣਾ ਮਿੱਤਰ ਸੀਗਾ ਕਿਸਾਨ ਵੀਰ, ਉਹਦੇ ਤੋਂ ਪਨੀਰੀ ਲਈ ਸੀ ਆਪਾਂ। ਉਹਨੇ 1 ਏਕੜ ਦੀ ਪਨੀਰੀ ਬੀਜੀ ਸੀ, ਉਹਦੇ ਕੋਲੇ ਜਗ੍ਹਾ ਨਹੀਂ ਬਚੀ ਤੇ ਚੱਲ ਆਪਾਂ ਉਹਨਾਂ ਤੋਂ ਪਨੀਰੀ ਲੈ ਕੇ 1 ਏਕੜ ਥਾਂ ਲਾਇਆ। ਕਦੇ ਵੀ ਦੋਸਤੋ ਨਵਾਂ ਬੀਜ ਆਉਂਦਾ ਵਾ, ਚਾਹੇ ਉਹ ਝੋਨਾ ਚਾਹੇ ਬਾਸਪਤੀ ਆ, ਘੱਟ ਤੋਂ ਘੱਟ 1 ਏਕੜ ਜਾਂ 2 ਏਕੜ ਦਾ ਬੀਜ ਬੀਜਿਆ ਕਰੋ ਬਸ, ਕਿਉਂਕਿ ਨਵੀਂ ਵਰਾਇਟੀ ਦਾ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ, ਭੇਤ ਨਹੀਂ ਹੁੰਦਾ। ਤੇ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਵੀ 1 ਏਕੜ ਜਾਂ 2 ਏਕੜ ਤੋਂ ਵੱਧ ਨਵਾਂ ਬੀਜ ਕਦੇ ਵੀ ਨਾ ਬੀਜਿਆ ਕਰੋ। ਇਹ ਸੀ ਦੋਸਤੋ 1979 ਬਾਸਪਤੀ ਬਾਰੇ ਜਾਣਕਾਰੀ।
ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਜੋ ਵੀ ਕਿਸਾਨ ਵੀਰ ਆਪਣੇ ਨਾਲ ਜੁੜਦੇ ਆ ਨਵੇਂ, ਉਹ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਉਹ ਦੋਸਤੋ ਤੁਹਾਡੇ ਤੱਕ ਪਹੁੰਚਦੀ ਰਹੇ। ਠੀਕ ਆ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।